ਪਿਛਲੇ ਹਿੱਸੇ ਜਿਹੜੇ ਵੇਖਣ ਦੇ ਤੁਸੀਂ ਵੀਡੀਓ ਦੇ ਵਿੱਚ ਦੋਸਤੋ, ਸਾਰੇ ਮਹਿਕਮੇ ਦੇ ਮਿਲਟਰੀ ਦਾ ਮਾਲ ਆਇਆ, ਡਿਪਾਰਟਮੈਂਟ ਦੇ ਢਾਂਚੇ ਆ ਸਾਰੇ। ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਬਈ ਸਿੱਧੇ ਐਕਸਲਾਂ 'ਚ ਪਿਛਲਾ ਢਾਂਚਾ ਲੈਣਾ ਤੇ ਸੀਲਡ ਆ ਸਾਰੇ ਪਿਛਲੇ ਹਿੱਸੇ। ਸੈਂਟਰ ਗੇਅਰ ਲੀਵਰ ਲੱਗੇ ਆ, ਬਿਲਕੁਲ ਚੱਲੇ ਹੀ ਨਹੀਂ ਹੈਗੇ ਕੋਈ ਵੀ। ਮੇਰੇ ਖਿਆਲ ਪਿਛਲਾ ਹਿੱਸਾ ਇਹੋ ਜਿਹਾ ਨਹੀਂ ਜਿਹੜਾ ਕੋਈ ਖੁੱਲ੍ਹਿਆ ਹੋਵੇ, ਸਾਰੇ ਪਿਛਲੇ ਹਿੱਸੇ। ਇੱਕ ਇਹਨਾਂ ਦਾ ਬ੍ਰੇਕਾਂ ਦਾ ਬੜਾ ਫਾਇਦਾ, ਜਿਹੜੇ ਜੀਟਰ ਦੀਆਂ ਬ੍ਰੇਕਾਂ ਹੁੰਦੀਆਂ ਉਹ ਲੀਕ ਹੀ ਹੋਈਆਂ ਰਹਿੰਦੀਆਂ। ਇਹਨਾਂ ਦੀਆਂ ਮਹਿੰਦਰਾ ਵਾਂਗੂ, ਸਵਰਾਜ ਵਾਂਗੂ ਬ੍ਰੇਕ ਡਰਮ ਬਾਹਰੋਂ ਹੀ ਖੁੱਲ੍ਹ ਕੇ ਰਿਪੇਅਰ ਹੋ ਜਾਂਦਾ ਕੋਈ ਲੋੜ ਪਵੇ। ਇੱਕ ਲਿਫਟਾਂ ਬੜੀਆਂ ਕਾਮਯਾਬ ਆ ਇਹਨਾਂ ਦੀਆਂ। ਪਹਿਲਾਂ ਜਿਹੜੀ ਲਿਫਟ ਹੁੰਦੀ ਸੀਗੀ, ਲਿਫਟ ਵੀ ਬਹੁਤ ਦਿੱਕਤ ਕਰਦੀ ਸੀ ਜੀਟਰ ਦੀ। ਨਵੇਂ ਮਾਡਲਾਂ ਦੇ ਵਿੱਚ ਲਿਫਟਾਂ ਦਾ ਵੀ ਫਰਕ ਪਾ ਤਾ। ਇਹ ਦੇਖ ਸਕਦੇ ਹੋ, ਜਿਨ੍ਹਾਂ ਭਰਾਵਾਂ ਨੇ ਲੈਣਾ ਕੰਟੈਕਟ ਕਰ ਲਿਓ। ਤੇ ਪਹੁੰਚ ਚੁੱਕੇ ਆਪਣੇ ਕੋਲ, ਪਿੱਛੇ ਬਹੁਤ ਭਰਾਵਾਂ ਨੂੰ ਮੋੜਿਆ ਵੀ ਆ ਕਿ ਉਹ ਉਦੋਂ ਹੈ ਨਹੀਂ ਸੀਗੇ। ਤੇ ਆਹ ਇੰਜਣ ਆਏ ਆ, ਇੰਜਣ ਆਹ ਪਾਈਪ ਦੇਖਿਓ, ਇਹ ਗਰਮ ਏਅਰ ਜਾਣ ਵਾਸਤੇ ਏਅਰ ਕਲੀਨਰ ਦੇ ਵਿੱਚ, ਜਦੋਂ ਠੰਡਾ ਟਰੈਕਟਰ ਸਟਾਰਟ ਹੁੰਦਾ, ਗਰਮ ਏਅਰ ਜਾਣ ਵਾਸਤੇ, ਜਿਵੇਂ ਮਿਲਟਰੀ ਨੂੰ ਸਪੈਸ਼ਲ HMT ਨੇ ਦਿੱਤੇ ਹੋਣਗੇ ਟਰੈਕਟਰ। ਤੇ ਕਾਫੀ ਚੀਜ਼ਾਂ, ਸਿਰਫ ਇੱਕ ਸਟੀਅਰਿੰਗ ਰਾਡ ਵੱਢੀ ਹੋਈ ਆ, ਉਹ ਤੁਹਾਨੂੰ ਕੰਪਲੀਟ ਇੱਥੋਂ ਮਿਲ ਜੂਗੀ। ਬਾਕੀ ਸਾਰੇ ਢਾਂਚੇ ਕੰਪਲੀਟ ਆ, ਪੈਰਦਾਨ, ਪੈਡਲ ਵਗੈਰਾ ਸਾਰਾ ਕੁਝ ਲੱਗਿਆ। ਆਹ ਇੰਜਣ ਪਏ ਆ, ਜਿਨ੍ਹਾਂ ਭਰਾਵਾਂ ਨੇ ਇੰਜਣ ਲੈਣਾ, ਇੰਜਣ ਵੀ ਸੰਪਰਕ ਕਰ ਲਿਓ। ਤੇ ਜਲਦੀ ਜਲਦੀ ਵੀਡੀਓ ਲਾਈਕ ਸ਼ੇਅਰ ਕਰ ਦਿਓ ਦੋਸਤੋ। bhalwan tractor Patiala ਦਾ YouTube channel ਦੇਖ ਰਹੇ ਹੋ ਤੁਸੀਂ ਤੇ Facebook page ਵੀ ਆਪਣਾ ਸੰਦੀਪ ਸਿੰਘ ਦੇ ਨਾਮ ਤੋਂ। ਤੇ ਆ ਸਾਰੇ ਤੁਹਾਨੂੰ ਅੱਗੇ ਪਿੱਛੋਂ PTO ਵਗੈਰਾ ਤਾਂ ਕਿਸੇ ਨੇ ਯੂਜ਼ ਵੀ ਨਹੀਂ ਕਰੀ ਹੋਈ। ਤੇ ਜਿਹਨੂੰ ਵੀ ਲੋੜ ਆ, ਪਿਛਲਾ ਹਿੱਸਾ 49 ਬਾਈ, 35 ਬਾਈ FX, ਜਿਨ੍ਹਾਂ ਨੇ ਵੀ ਜੀਟਰ ਤਿਆਰ ਕਰਨੇ ਆ ਸਿੱਧੇ ਐਕਸਲਾਂ 'ਚ, ਡਾਇਰੈਕਟ ਐਕਸਲਾਂ 'ਚ। ਆ ਦੇਖ ਲਓ, ਲਿਫਟਾਂ ਕਾਫੀ ਯੂਜ਼ ਵੀ ਨਹੀਂ ਹੋਈਆਂ। ਉਹ ਲੀਵਰ ਲੂਵਰ ਅਨਲੋਡ ਕਰਨ ਲੱਗਿਆਂ ਹੀ ਖਰਾਬ ਖਰੂਬ ਹੋਏ ਆ ਵੈਸੇ। ਆ ਲੀਵਰ ਆ ਦੇਖੋ, ਇਹਨਾਂ ਦੇ ਵਿੱਚ ਆਹ ਚੀਜ਼ ਇਹ ਕੰਪਨੀ ਨੇ ਬੰਦ ਕਰਤੀ ਸੀ ਪਹਿਲਾਂ, ਇਹਦੀ ਬੜੀ ਦਿੱਕਤ ਆਉਂਦੀ ਸੀ ਜਿਹੜਾ ਪੁਰਾਣਾ ਮਾਡਲ ਆਉਂਦਾ ਸੀ। ਇਹ ਨਵੇਂ ਮਾਡਲਾਂ 'ਚ ਲਿਫਟਾਂ ਸਾਰੀਆਂ, ਜਿਹਨੂੰ ਵੀ ਜੀਟਰ ਦੀ ਲਿਫਟ ਦੀ ਦਿੱਕਤ ਆਉਂਦੀ ਆ, ਆਹ ਲਿਫਟ ਲਾਇਆ ਕਰੋ, ਇਹ ਲਿਫਟ ਖਰਾਬ ਨਹੀਂ ਹੁੰਦੀ। ਤੇ ਸੈਂਟਰ ਗੇਅਰ ਲੀਵਰ ਆ। ਤੇ ਅੱਗੇ ਤੁਹਾਨੂੰ ਦਿਖਾਉਣਾ, ਵਿੱਚੋਂ ਬਿਲਕੁਲ ਬ੍ਰੈਂਡ ਨਿਊ ਪਏ ਆ। ਕਈਆਂ ਦੇ ਵਿੱਚ ਤਾਂ ਤੇਲ ਵੀ ਉਵੇਂ ਹੀ ਨਵਾਂ ਹੀ ਪਿਆ, ਜਿਵੇਂ ਕੰਪਨੀ ਦਾ ਅੱਜ ਹੀ ਪਾਇਆ ਹੋਵੇ। ਤੇ ਏਅਰਪੋਰਟ ਦੇ ਸ਼ਾਇਦ ਇਹ ਪਤਾ ਨਹੀਂ ਮਿਲਟਰੀ 'ਚ ਕਿਤੇ ਕੰਮ ਜੋ ਲਿਆ ਹੋਊਗਾ ਇਹਨਾਂ ਤੋਂ। ਤੇ ਆਹ ਇੰਜਣ ਆ ਇਹਨਾਂ ਦੇ, ਕੋਈ ਮਾੜਾ ਮੋਟਾ ਪਾਰਟ ਜਿਹੜੇ ਲਾਹੁੰਦਿਆਂ ਕਰਦਿਆਂ ਟੁੱਟ ਗਏ ਆ, ਉਹ ਚੇਂਜ ਹੋ ਜਾਣਗੇ। ਬਾਕੀ ਰਨਿੰਗ ਕੰਡੀਸ਼ਨ 'ਚ ਆ ਸਾਰਾ ਕੁਝ।